ਭਾਰਤੀ ਆਮ ਜਨਤਾ ਪਾਰਟੀ 21 ਜੂਨ ਨੂੰ ਅੰਮ੍ਰਿਤਸਰ ਰੋਡ ਦੀ ਚੁੰਗੀ ਤੇ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕਰੇਗੀ। ਭਾਰਤੀ ਆਮ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਹੀਰਾ ਸਿੰਘ ਨੇ ਪਾਰਟੀ ਦਫ਼ਤਰ ਮੁਹੱਲਾ ਨਰੋਤਮ ਵਿਹਾਰ ਵਿਖੇ ਅਹਿਮ ਮੀਟਿੰਗ ਕੀਤੀ। ਪ੍ਰੈਸ ਕਾਨਫਰੰਸ ਦੌਰਾਨ ਜ਼ਿਲ੍ਹਾ ਪ੍ਰਧਾਨ ਜਥੇਦਾਰ ਹੀਰਾ ਸਿੰਘ ਨੇ ਕਿਹਾ, ਪੰਜਾਬ ਸਿੰਘ ਨਾਰ ਦੇ ਵਿਅਕਤੀਆਂ ਦਾ ਝੂਠਾ ਨਾਮ ਕਿਸੇ ਨਸ਼ੇ ਵਾਲੇ ਪਰਚੇ 'ਚ ਪਾਇਆ ਗਿਆ ਹੈ। ਜਿਸ ਵਿਅਕਤੀ ਨੇ ਪਰਚਾ ਕਰਵਾਇਆ ਹੈ, ਉਸਨੇ ਹਲਫੀਆ ਬਿਆਨ ਦੇ ਦਿੱਤਾ ਹੈ ਕਿ ਉਸਨੇ ਰੰਜਿਸ਼ ਪੰਜਾਬ ਸਿੰਘ ਨਾਹਰ ਦਾ ਨਾਮ ਪਰਚੇ 'ਚ ਪਾਇਆ ਸੀ, ਜੋ ਕਿ ਹੁਣ ਉਹ ਆਪਣੀ ਗਲਤੀ ਮੰਨਦਿਆਂ ਹਲਫੀਆ ਬਿਆਨ ਦੇ ਕੇ ਪੰਜਾਬ ਸਿੰਘ ਨਾਹਰ ਨੂੰ ਬੇਕਸੂਰ ਕਰਾਰ ਦਿੰਦਾ ਹੈ, ਪਰੰਤੂ ਪੁਲਿਸ ਵੱਲੋਂ ਅਜੇ ਵੀ ਪੰਜਾਬ ਸਿੰਘ ਨਾਹਰ ਦਾ ਨਾਮ ਪਰਚੇ 'ਚ ਨਹੀਂ ਕੱਢਿਆ ਜਾ ਰਿਹਾ, ਜਿਸ ਬਾਬਤ ਭਾਰਤੀ ਆਮ ਜਨਤਾ ਪਾਰਟੀ 21 ਜੂਨ ਨੂੰ ਅੰਮ੍ਰਿਤਸਰ ਰੋਡ ਦੀ ਝੁੱਗੀ ਤੇ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕਰੇਗੀ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਭਾਰਤੀ ਆਮ ਜਨਤਾ ਪਾਰਟੀ। ਇੱਕ ਮਸਲਾ ਸੀਗਾ, ਪੰਜਾਬ ਪੁਲਿਸ ਸਿਟੀ ਥਾਣੇ ਦੇ ਵਿੱਚ ਦੋ ਮੁੰਡੇ ਨਸ਼ੇ ਦੇ ਵਿੱਚ ਫੜੇ ਸੀਗੇ।
ਕੀ ਨਾਮ ਸੀ ਮੁੰਡਿਆਂ ਦਾ?
ਤੇ ਨਾਮ ਫੜੇ ਸੀਗੇ ਉਹਨਾਂ ਦੇ ਕੋਲੋਂ ਕੁਝ।
ਬੋਲੋ, ਕੀ ਨਾਮ ਸੀ ਉਹਨਾਂ ਦਾ?
ਸੋਨੂ ਤੇ ਬਿੱਕਾ, ਮਤਾਬਗੜ੍ਹ ਮਹੱਲੇ ਤੋਂ, ਤੇ ਸਿਟੀ ਥਾਣੇ ਦੇ ਵਿੱਚ ਫੜਿਆ ਸੀਗਾ ਉਹਨਾਂ ਨੂੰ। ਉਹਨਾਂ ਨੇ ਕਿਤੇ ਪੰਜਾਬ ਨਾਂ ਦਾ ਮੁੰਡਾ ਵਾ, ਉਹਦਾ ਨਾਮ ਲੈ ਦਿੱਤਾ।
ਕਿਹੜੀ ਜਗ੍ਹਾ ਤੋਂ ਸੀ ਪੰਜਾਬ ਜੀ?
ਇਹ ਮਤਾਬਗੜ੍ਹ ਮਹੱਲੇ ਤੋਂ ਸੀਗਾ, ਪਰ ਉਹਦਾ ਇਦਾਂ ਦਾ ਕੋਈ ਰੋਲ ਨਹੀਂ ਸੀ। ਉਹ ਪਹਿਲਾਂ ਕੋਈ ਇਦਾਂ ਦੇ ਕੋਈ ਗਲਤ ਕੰਮ ਕਰਦਾ ਹੋਵੇਗਾ, ਪਰ ਹੁਣ ਲੜਾਈ ਝਗੜਾ ਪਹਿਲਾਂ ਕਿਤੇ ਕਰਦਾ ਹੋਊਗਾ। ਹੁਣ ਉਹ ਬਿਲਕੁਲ ਸਰਦਾਰ ਬਣ ਚੁੱਕਾ ਵਾ, ਕੇਸਾਧਾਰੀ ਹੋ ਚੁੱਕਾ, ਅੰਮ੍ਰਿਤ ਵੀ ਉਹਨੇ ਛਕ ਲਿਆ। ਪਰ ਪੁਲਿਸ ਨੇ ਉਹਦੇ ਤੇ ਜਿਹੜਾ ਵਾ ਵੀ ਕਾਰਵਾਈ ਪਾ ਦਿੱਤੀ ਤੇ ਉਸ ਦੀ ਮਾਤਾ ਨੇ ਜਿਹੜਾ ਵਾ ਵੀ ਇਨਕੁਆਇਰੀ ਵਗੈਰਾ ਵੀ ਲਵਾਈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ 8-9 ਮਹੀਨੇ ਹੋ ਚੱਲੇ ਆ। ਸੋ ਇਸ ਸਬੰਧ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ, ਪਹਿਲੀ ਗੱਲ ਤੇ ਨਸ਼ਿਆਂ ਦੇ ਖਿਲਾਫ ਆ, ਨਸ਼ਿਆਂ ਨੂੰ ਕੋਈ ਬੜ੍ਹਾਵਾ ਨਹੀਂ ਦਿੰਦੀ, ਪਰ ਫੇਰ ਵੀ ਸੱਚਾਈ ਨੂੰ ਪੇਸ਼ ਕਰਦੇ ਹੋਏ ਅਸੀਂ 21 ਤਰੀਕ ਨੂੰ ਪੰਜਾਬ ਨੂੰ ਦੇ ਜਿਹੜਾ ਕੇਸ ਪਾਇਆ ਹੋਇਆ ਵਾ, ਉਹਨੂੰ ਰੱਦ ਕਰਾਉਣ ਵਾਸਤੇ ਸਰਕਾਰ ਕੋਲੋਂ ਮੰਗ ਕਰਦੇ ਹੋਏ 21 ਤਰੀਕ ਨੂੰ ਧਰਨਾ ਦੇਵਾਂਗੇ। ਜੋ
ਕਿਹੜੀ ਜਗ੍ਹਾ ਧਰਨਾ ਦਓਗੇ ਤੁਸੀਂ?
ਅਸੀਂ ਜੀ ਦੇਵਾਂਗੇ ਇੱਥੇ ਜਿਹੜੀ ਚੁੰਗੀ ਆ ਅੰਮ੍ਰਿਤਸਰ ਵਾਲੀ। ਹਾਂਜੀ।
ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ, ਜੇ ਤੇ ਪਹਿਲਾਂ ਪਹਿਲਾਂ ਇਹ ਪ੍ਰਸ਼ਾਸਨ ਸਾਡੀ ਇਹ ਗੱਲ ਮੰਨ ਕੇ ਉਹਦੀ ਇਨਕੁਆਇਰੀ ਜਿਹੜੀ ਆ ਕਰਕੇ ਉਹਦਾ ਨਾਮ ਕੱਢ ਦਿੰਦੀ ਆ ਤੇ ਠੀਕ ਹੈ, ਨਹੀਂ ਤੇ ਫਿਰ ਜਿਹੜਾ ਵਾ ਵੀ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਦੇਵਾਂਗੇ ਜੀ। ਅਸੀਂ ਆਪਣੀਆਂ ਮੰਗਾਂ ਦਾ ਜਿਹੜਾ ਵਾ ਵੀ ਮੰਗ ਕਰਦੇ ਹਾਂ ਇਹ ਗੱਲ ਦੀ।
ਧੰਨਵਾਦ।